ਤੇ ਸਾਰੇ ਇਕੱਠੇ ਹੋਏ ਆ। ਇੱਥੇ ਬੜੀ ਧੂਮਧਾਮ ਨਾਲ ਵਿਸ਼ਵਕਰਮਾ ਦਿਵਸ ਮਨਾਇਆ ਜਾ ਰਿਹਾ ਹੈ। ਇਹ ਜਿਹੜਾ ਦਿਵਸ ਹੈ ਲੁਧਿਆਣੇ 'ਚ, ਪੰਜਾਬ 'ਚ ਨਹੀਂ, ਸਾਰੀ ਦੁਨੀਆ 'ਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਬਾਬਾ ਵਿਸ਼ਵਕਰਮਾ ਜੀ ਦੀ ਬਹੁਤ ਦਿਲੋਂ ਦੇ ਨਾਲ ਪੂਜਾ ਕਰਦੇ ਆ। ਨਾਲ ਹੀ ਜਿੰਨੇ ਵੀ ਕੀਰਤੀਕਾਰ, ਕਾਰੀਗਰ, ਸੁਨਿਆਰ ਜਿੰਨੇ ਵੀ ਹੈ, ਉਹ ਅੱਜ ਆਪਣੇ ਸੰਦਾਂ ਦੀ, ਆਪਣੇ ਔਜ਼ਾਰਾਂ ਦੀ ਇਸ ਦਿਨ ਨੂੰ ਪੂਜਾ ਕਰਦੇ ਆ। ਸਾਰੇ ਸਾਲ 'ਚ ਇੱਕ ਦਿਨ ਵਿਸ਼ਵਕਰਮਾ ਦਿਵਸ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਜੋ ਕ੍ਰਿਸਟਲ ਸਵਿਚਗੇਅਰ ਨੇ ਇਸ ਦਿਵਸ ਦੇ ਉੱਤੇ ਅਸੀਂ ਇੱਕ ਐਪ ਲਾਂਚ ਕੀਤੀ ਹੈ, ਜਿਹਦੇ 'ਚ ਅਸੀਂ ਫ੍ਰੀ ਰੱਖਿਆ ਹੈ। ਅੱਜ ਕੱਲ੍ਹ ਦੀ ਲਾਈਟਾਂ ਦਾ ਕਿੰਨੇ ਵਾਟ, ਕਿੰਨੀ ਲਾਈਟ, ਕਿੰਨੇ ਪਾਸੇ ਕਿੰਨੀ ਚਾਹੀਦੀ ਹੈ, ਇਸ ਨੂੰ ਪਤਾ। ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ 30 ਤੋਂ 40% ਬਿਜਲੀ ਦੀ ਬਚਤ ਹੁੰਦੀ ਹੈ। ਅਸੀਂ ਉਹ ਫ੍ਰੀ ਸੇਵਾ ਲਾਂਚ ਕੀਤੀ ਹੈ ਵਿਸ਼ਵਕਰਮਾ ਦਿਵਸ ਦੇ ਉੱਤੇ, ਜਿਹਦਾ ਨੰਬਰ ਆ 81960 81960, 81960 81960, ਜਿਹਦੇ ਉੱਤੇ ਤੁਸੀਂ ਆਪਣੀ ਡਰਾਇੰਗ ਭੇਜ ਕੇ 48 ਤੋਂ 72 ਘੰਟੇ 'ਚ ਕਿਹੜੀ ਲਾਈਟ, ਕਿੰਨੇ ਵਾਟ, ਕਿੰਨੇ ਮੀਟਰ ਤੇ ਕਿੰਨੇ ਲਿਊਮੀਨਸ, ਕਿਹੜੀ ਟੈਕਨੀਕ ਨਾਲ ਕਿਹੜੀ ਤੁਹਾਨੂੰ ਬੈਨੀਫਿਟ ਦੇਗੀ, ਜਿਹਦੇ ਨਾਲ ਤੁਹਾਡੀ ਬਿਜਲੀ ਦਾ ਬਚਤ।
ਇਹ ਪਲੇ ਸਟੋਰ 'ਤੇ ਵੀ ਅਵੇਲੇਬਲ ਐਪ?
ਹਾਂਜੀ, ਅਵੇਲੇਬਲ, ਪਲੇ ਸਟੋਰ 'ਤੇ ਅਵੇਲੇਬਲ ਹੈ, ਵਰਲਡ ਵਾਈਡ ਅਵੇਲੇਬਲ ਹੈ। ਆਨਲਾਈਨ WhatsApp ਹੈ 81960 81960। ਬਾਬਾ ਵਿਸ਼ਵਕਰਮਾ ਜੀ ਬਹੁਤ ਬਹੁਤ ਮੁਬਾਰਕ ਹੈ ਜੀ ਸਾਰਿਆਂ ਨੂੰ, ਬਾਬਾ ਵਿਸ਼ਵਕਰਮਾ ਜੀ ਦੀਆਂ।
ਅੱਜ 11 ਲੱਖ ਵੀ ਦੇ ਕੇ ਗਏ ਮੰਤਰੀ ਸਾਹਿਬ ਘੁੰਮਣ ਵਾਸਤੇ, ਕਿੱਦਾਂ ਦਾ ਮਾਹੌਲ ਦੇਖੋ?
ਹਾਂਜੀ, ਬਿਲਕੁਲ ਜੀ, ਮਾਹੌਲ ਪਿੱਛੇ ਜੋ ਵੀ ਇਸ ਜਿਹੜੀ ਹੈ ਬਿਨਾਂ ਸਰਕਾਰਾਂ ਤੋਂ ਕੋਈ ਵੀ ਭਵਨ ਦੀ ਉਸਾਰੀ ਨਹੀਂ ਹੋ ਸਕਦੀ। ਪਿਛਲੇ 2 ਸਾਲਾਂ 'ਚ 1.5 ਕਰੋੜ ਤੋਂ ਉੱਤੇ ਜੋ ਸਰਕਾਰ ਵੱਲੋਂ ਸਾਨੂੰ ਹੈਲਪ ਮਿਲੀ ਹੈ, ਇਸ ਵਾਰ ਵੀ ਜਿਹੜੀ 11 ਲੱਖ ਰੁਪਇਆ ਮੰਤਰੀ ਸਾਹਿਬ ਦੇ ਕੇ ਗਏ, ਉਹਦੇ ਨਾਲ ਅਸੀਂ ਉੱਪਰਲੀ ਮੰਜ਼ਿਲ ਕੰਪਲੀਟ ਜਲਦੀ ਤੋਂ ਜਲਦੀ।
ਸਹੀ ਹੈ ਜੀ।